ਆ ਕਿੰਨੇ ਆ?
ਬੜੇ ਭਾਜੀ ਇੱਧਰ।
ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ 10-10 ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ।
ਭਾਜੀ, ਆਹ ਘਰ ਮੇਰਾ।
ਓਏ ਹੋਏ ਹੋਏ ਹੋਏ, ਵਾਹਿਗੁਰੂ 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 ਵਾਹਿਗੁਰੂ।
ਅੱਗੇ ਨਾ ਹੋਏ ਬਹੁਤਾ, ਕੋਈ ਪਤਾ ਨਹੀਂ। ਪੁਲਿਸ ਆ ਵੇਖੋ।
ਕੋਈ ਨਹੀਂ, ਪਰਵਾਹ ਨਹੀਂ ਕਰਨੀ, ਖੜਾ ਪੰਜਾਬ ਤੁਹਾਡੇ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਠੀਕ ਆ? ਕੋਈ ਆਇਆ ਪਹਿਲਾਂ?
ਬਹੁਤਾ ਪਿੱਛੇ ਨਾ ਜਾਇਓ।
ਜੇ ਕੋਈ ਆਇਆ ਨਹੀਂ ਨਾ ਪਹਿਲਾਂ, ਇਹ ਰੁਕ ਜਾਓ ਯਾਰ, ਉਹ ਰੁਕ ਜਾਓ, ਚੁੱਪ ਹੋ ਜਾ ਕਰੋ। ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ, ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ ਹੁਣ, ਠੀਕ ਹੈ? ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ, ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਬੇਫਿਕਰੇ ਹੋ ਕੇ ਸੋਣਾ। ਹੁਣ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ, ਜਾਨ ਤੇ ਬਚ ਗਈ ਨਾ ਯਾਰ। ਦਿਓ
ਮਾਤਾ ਨੂੰ ਅੱਗੇ ਕਰੋ ਭਾਜੀ।
ਖਾਲਸਾ।
ਮਾਤਾ ਜਿਨ੍ਹਾਂ ਦਾ ਘਰ ਆ।
ਆਓ
ਭਾਈ, ਥੋੜਾ ਤੁਸੀਂ ਪਿੱਛੇ ਹੋਵਾ ਮਾੜੇ ਕਰ।
ਵੀਰੇ,
ਭਾਈ, ਇੱਧਰ ਹੋ ਮਾੜੇ।
ਮਾਤਾ, ਸਤਿ ਸ੍ਰੀ ਅਕਾਲ।
ਭਾਜੀ ਇੱਧਰ, ਭਾਜੀ।
ਪਰਵਾਹ ਨਹੀਂ ਕਰਨੀ। ਆ ਕਿੰਨੇ ਆ?
ਬੜੇ ਭਾਜੀ ਇੱਧਰ।
ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ 10-10 ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ।
ਭਾਜੀ, ਆਹ ਘਰ ਮੇਰਾ।
ਉਹ ਯਾਰ, 50,000 ਹੋਰ ਦੋ। ਨਾ ਨਾ, ਉਹ ਯਾਰ,
ਮੇਰਾ ਘਰ ਆ, ਮੇਰਾ
ਨਹੀਂ ਨਹੀਂ
ਮੇਰਾ ਇਹਦਾ ਪਿੰਡ ਹੈ ਵੀਰੇ।
ਮੇਰੀ ਗੱਲ
ਤੁਹਾਡੇ ਨਾਲ ਹੀ ਦੱਸੋ।
ਨਹੀਂ,
ਇੱਕ ਘਰ ਆ।
ਹਾਂ ਹਾਂ, ਇੱਕ।
ਮੈਂ ਅੱਜ ਮੇਰੀ ਗੱਲ ਮੈਂ
ਚਲੋ ਚਲੋ ਚਲੋ, 50,000 ਦਿਓ।
ਮਨੀ ਦੇ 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 ਦੇ।
ਉਹ ਯਾਰ, ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ?
ਨਹੀਂ, ਮੇਰੀ ਗੱਲ ਸੁਣ, ਮੈਂ ਭਾਜੀ ਇਹਨਾਂ ਦੇ ਘਰ ਪੋਚੇ ਲਾਉਂਦੀ ਆ। ਪੁੱਛੋ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ, ਅਸੀਂ ਖੜੇ ਆ।
ਖੜੇ ਆ ਤੁਹਾਡੇ ਨਾਲ, ਇਹ ਸਾਡੇ ਬਹੁਤ ਹੀਰੇ ਪੰਜਾਬ ਦੇ ਸਾਡੇ ਹੀਰੇ ਗਾਇਕ ਨੇ।
ਆ ਲੈ ਵੀਰੇ, ਆ ਫੜਾ।
ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਿੰਨਾ, 50,000 ਬਣਾਇਆ ਕਰੋ, 50,000 ਦਾ ਆਲੋ ਆਲੋ ਆਲੋ, ਹਾਂ ਠੀਕ ਹੈ, ਵਾਹਿਗੁਰੂ ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ।
ਆ ਫੜਾ ਦੇ। ਆ ਫੜਾ ਉਹਨੂੰ, ਇੰਦਰਜੀਤ ਨੂੰ ਫੜਾ ਦੇ। ਇੰਦਰ ਫੜ ਲੈ, ਇੰਦਰਜੀਤ ਫੜ।
ਆਇਆ, ਇਹ ਮੇਰਾ ਭਰਾ ਆ ਹੁੰਦਲ, ਸਿਮਰਨ ਹੁੰਦਲ। ਅਸੀਂ ਰਲ ਕੇ, ਮੈਂ, ਸਿਮਰਨ ਤੇ ਇੱਕ ਸਾਡਾ ਭਰਾ ਆ ਰੂਪਾ, ਤੇ ਸਾਡੀ ਸਾਰੀ ਟੀਮ ਆ, ਠੀਕ ਆ? ਅਸੀਂ ਪੰਜਾਬ 'ਚ ਉਤਰੇ ਆ ਗਰਾਊਂਡ ਲੈਵਲ ਤੇ। ਸਾਡਾ ਉਤਰਨ ਦਾ ਹੀ ਮਤਲਬ ਆ, ਜੇ ਅਸੀਂ ਉਤਰੇ ਆ, ਸਾਰੇ ਪੰਜਾਬ ਦੇ ਪੁੱਤਰ ਉਤਰਨਗੇ, ਠੀਕ ਆ? ਆ ਘਰ ਪੈਣਗੇ ਦੁਬਾਰਾ, ਪਰ ਤੁਸੀਂ ਜਿਹੜੀ ਨੀਂਦ ਆ ਨਾ, ਉਹ ਸੁੱਖ ਦੀ ਸੋਣੀ ਆ, ਠੀਕ ਆ? ਜਾਨੀ ਮਾਲੀ ਜਾਨੀ ਨੁਕਸਾਨ ਤੇ ਨਹੀਂ ਹੋਇਆ ਨਾ?
ਪਰਵਾਹ ਨਹੀਂ ਮਾਰਨੀ ਬੀਬਾ,
ਹਾਂ, ਪਰਵਾਹ ਨਹੀਂ ਕਰਨੀ।
ਚਲੋ ਜੀ, ਚਲੋ।
ਹਾਂ, ਤੇ ਪਿੰਡ ਲੈਵਲ ਤੇ ਸਾਡਾ ਮੁੰਡਾ, ਠੀਕ ਆ, ਅਰਜਨ।
ਸਕਦੇ ਹੋ ਨੋਟਾਂ ਦੀਆਂ ਗੱਥੀਆਂ ਜਿਹੜੀਆਂ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ।
ਚਲੋ ਜੀ, ਚਲੋ। ਇਹ ਭੈਣੇ, ਕੋਈ ਨਹੀਂ, ਹਾਂ, ਬਾਬਾ ਭਲੀ ਕਰੂਗਾ ਸਭ ਕੁਝ। ਬਸ ਸੋਣਾ ਸੰਤੁਸ਼ਟ ਹੋ ਕੇ। ਜੇ ਕੋਈ ਕਰਦਾ ਨਾ, ਉਹ ਯਾਰ, ਇੱਕ ਅੰਦਰ ਨਹੀਂ ਜਾਣਾ ਵੀਰੇ, ਅੰਦਰ ਨਹੀਂ ਜਾਣਾ।
ਅੰਦਰ ਅੰਦਰ ਛੱਤ ਪਾਟੀ ਹੈ, ਕੋਈ ਪਤਾ ਨਹੀਂ।
ਭਾਈ ਜੀ, ਤੁਹਾਡਾ ਵੀ ਦਿਲ ਇੱਕ ਤਰ੍ਹਾਂ ਘਬਰਾਉਂਦਾ ਹੈ ਜੀ।
Mankirt ਭਾਈ, ਅੱਖਾਂ 'ਚੋਂ ਹੰਝੂ ਆ ਗਏ। ਉਹ ਸੱਸੀ ਵੀਰੇ, ਮੇਰੇ ਕਿਉਂ ਪੈਰੀ ਹੱਥ ਲਾਈ ਜਾਂਦੇ ਵੀਰੇ? ਮੈਂ ਤੁਹਾਡੇ ਲਾਉਣਾ ਯਾਰ, ਐਵੇਂ ਨਾ। ਬਿਲਕੁਲ। Mankirt Aulakh ਦੀਆਂ ਤਸਵੀਰਾਂ ਭਾਜੀ, ਆ ਜਾਓ ਯਾਰ।
ਬਾਈ ਕਰ ਦੇ ਮਾੜਾ ਯਾਰ, ਕੋਈ ਖਾ ਲੈਣ ਦੋ।